ਕਿਸਮਤੀ ਆ ਸਾਡੀ ਕੌਮ ਦੀ ਬਦਕਿਸਮਤੀ ਆ ਅੱਜ ਪੰਜ ਪਿਆਰੇ ਜਿਹੜੇ ਬਾਦਲ ਪਰਿਵਾਰ ਦੇ ਨੌਕਰ ਬਣੇ ਬੈਠੇ ਇਹਦੀ ਵਜ੍ਹਾ ਨਾਲ ਸਾਡਾ ਕੌਮ ਦਾ ਸਾਡੀ ਦਾ ਘਾਣ ਹੋਇਆ ਇਹਦੀ ਵਜ੍ਹਾ ਨਾਲ ਅਕਾਲੀ ਦਾਲ ਨਸ਼ ਹੋਇਆ ਇਹਦੀ ਵਜ੍ਹਾ ਨਾਲ ਪ੍ਰਬੰਧਕ ਕਮੇਟੀ ਨਸ਼ਟ ਹੋਈ ਇਹਦੀ ਵਜ੍ਹਾ ਨਾਲ ਅਕਾਲ ਤਖਤ ਕਿਤੇ ਦਿਸਦਾ ਨਹੀਂ ਜਿਹਨੂੰ ਦੁਨੀਆ ਪੂਜਦੀ ਸੀ ਜਿਹਨੂੰ ਦੁਨੀਆ ਦੇ ਬਾਦਸ਼ਾਹ ਮੱਥਾ ਟੇਕਦੇ ਸੀ ਇਹਦੀ ਵਜ੍ਹਾ ਨਾਲ ਗੁਰੂ ਨਾਨਕ ਦੀ ਦੀਨ ਦੀ ਪਾਤਸ਼ਾਹੀ ਖਤਮ ਹੋਈ ਇਹ ਅਸੀਂ ਇਸ ਤਰੀਕੇ ਨਾਲ ਲੁੱਟੇ ਗਏ ਜਿਹੇ ਤੇ ਪੌਲ ਗੁਰਦਈ ਤੇ ਭੇ ਤੇ ਤਿੰਸਿਉਂ ਲੀਨ ਆਪ ਤਿੰਨ ਕਾ ਚੇਲਾ ਭਇਆ ਇਉ ਸਤਿਗੁਰੂ ਕੇਨ ਗੁਰੂ ਸਾਹਿਬ ਨੇ ਜਿਸ ਵਿਧੀ ਨਾਲ ਪੰਜਾਂ ਪਿਆਰਿਆਂ ਨੂੰ ਖੰਡੇ ਦੀ ਪੌਲ ਦਿੱਤੀ ਉਸੇ ਵਿਧੀ ਨਾਲ ਆਪ ਲਈ ਇਉ ਸਤਿਗੁਰੂ ਨੇ ਕੀਤਾ ਅਤੇ ਪੰਜ ਪਿਆਰੇ ਸਾਜ ਕੇ ਭਾਈ ਜੈਤਾ ਜੀ ਦੀ ਗਵਾਹੀ ਪੰਜ ਬੜੇ ਪ੍ਰਭ ਕੇਦਰ ਹਨ ਔਰ ਪੰਜ ਕਾ ਮਾਨ ਹੈ ਗੁਰਦਰਬਾਰੇ ਪੰਜ ਕਕਾਰ دیے ਗੁਰ ਨੇ ਪੁਨ ਪੰਜ ਕਾ ਪੰਜ ਵਕਾਰ ਨ ਮਾਰੇ ਭਾਈ ਜੈਤਾ ਜੀ ਲਿਖਦੇ ਕਿ ਦਸਮ ਪਾਤਸ਼ਾਹ ਨੇ ਪੰਜ ਪਿਆਰੇ ਜਦੋਂ ਸਾਜੇ ਉਹਨਾਂ ਨੂੰ ਇਹ ਵਿਡਿਆਈ ਦਿੱਤੀ ਅਕਾਲ ਪੁਰਖ ਦੀ ਕਿਰਪਾ ਨਾਲ ਪੰਜ ਬੜੇ ਪ੍ਰਭ ਕੀ ਦਰ ਹੈ ਔਰ ਪੰਜ ਕਾ ਮਾਨ ਹੈ ਗੁਰਦਰਬਾਰੇ ਪੰਜ ਕਕਾਰ ਦੀ ਇਹ ਗੁਰ ਨੇ ਪੁਨ ਪੰਜ ਕਾ ਪੰਜ ਵਕਾਰ ਨ ਮਾਰੇ ਆਦਮੀ ਦੇ ਮਨੁੱਖ ਦੇ ਸਿੱਖ ਦੇ ਆਤਮਾ ਦੇ ਦੁਸ਼ਮਣ ਹੁੰਦੇ ਨੇ ਪੰਜ ਵਕਾਰ ਪੰਜ ਵਕਾਰ ਮਾਰਨ ਲਈ ਪੰਜ ਬਾਣੀਆਂ ਸਾਨੂੰ ਬਖਸ਼ਿਸ਼ ਕੀਤੀਆਂ ਪੰਜ ਬਾਣੀਆਂ ਦੇ ਨਾਲ ਪੰਜ ਹਥਿਆਰ ਤੇ ਪੰਜ ਕਕਾਰ ਬਖਸ਼ਿਸ਼ ਕੀਤੇ ਜਿਹੜੇ ਸਾਡੀ ਜ਼ਿੰਦਗੀ ਦੀ ਸਾਡੇ ਇਹ ਮਨੁੱਖੀ ਜ਼ਿੰਦਗੀ ਦੀ ਮਨੁੱਖੀ ਅਧਿਕਾਰਾਂ ਦੀ ਰਾਖੀ ਕਰ ਲੈ। ਗੁਰੂ ਸਾਹਿਬ ਜੀ ਨੇ ਇਹ ਪੰਜਾਂ ਪਿਆਰਿਆਂ ਦੀ ਪ੍ਰਣਾਲੀ ਜਿਹੜੀ ਸਾਜੀ ਉਹ ਉਹਦੀ ਮਹਾਨਤਾ ਹੀ ਹੈ ਕਿ ਗੁਰੂ ਸਾਹਿਬ ਨੇ ਗੁਰੂ ਖਾਲਸਾ ਕਹਿ ਕੇ ਬੁਲਾਇਆ। ਅਸੀਂ ਅਸੀਂ ਸਰਬਨੋਹ ਦੇ ਵਿੱਚ ਵੀ ਪੜਦੇ ਹਾਂ ਗੁਰੂ ਸਾਹਿਬ ਜੀ ਦੇ ਆਪਣੇ ਬਚਨ ਨੇ ਗੁਰੂ ਆਪਨ ਪਉ ਖਾਲਸੇ ਦੀਨਾਂ ਦੁਤੀਆ ਰੂਪ ਸਤਗੁਰੂ ਗ੍ਰੰਥਾ ਗੁਰੂ ਸਾਹਿਬ ਜੀ ਨੇ ਆਪਣਾ ਤਪ ਤੇਜ ਦੇ ਕੇ ਇਹ ਪੰਜ ਪਿਆਰੇ ਸਾਜੇ ਗੁਰੂ ਆਪਨ ਪਉ ਖਾਲਸੇ ਦੀਨਾ ਦੁਤੀਆ ਰੂਪ ਸਤਗੁਰੂ ਗ੍ਰੰਥਾ ਭਾਈ ਜੈਤਾ ਜੀ ਲਿਖਦੇ ਨੇ ਕਿ ਦਸਜਾਮ ਕਾ ਜੇਤਾ ਤੇਜ ਹਤੋ ਗੁਰੂ ਗੋਬਿੰਦ ਸਿੰਘ ਦੇ ਪੰਥ ਸਜਾਇਓ ਦਸਾਂ ਜਾਮਿਆਂ ਦਾ ਜਿਹੜਾ ਤੇਜ ਸੀ ਪ੍ਰਤਾਪ ਸੀ ਤਾਕਤ ਸੀ ਉਹ ਦੇ ਕੇ ਦਸਮ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ ਦਹਿਜਾਮ ਕਾ ਜੇਤਾ ਤੇਜ ਹੋਤੋ ਗੁਰੂ ਗੋਬਿੰਦ ਸਿੰਘ ਦੇ ਪੰਥ ਸਜਾਇਓ ਦਹਿਜੋਤਨ ਕੀ ਪ੍ਰਭ ਜੋਤ ਲਿਓ ਔਰ ਪੰਥੇ ਜੀਵਨ ਜੋਤ ਜਗਾਇਓ ਤਬ ਤੇ ਖਾਲਸਾ ਅਮਰ ਭਇਓ ਜਮਕਾਲ ਕਾ ਦੰਬ ਨਾ ਨੇੜੇ ਆਇਓ ਗੁਰੂ ਸਾਹਿਬ ਜੀ ਦੇ ਜਦੋਂ ਪੰਜ ਪਿਆਰੇ ਸਾਜੇ ਤੋਂ ਪਾਈ ਜੈਤਾ ਜੀ ਦੀ ਲਗਵਾਈ ਉਹ ਕਹਿੰਦੇ ਨੇ ਕਿ ਗੁਰੂ ਸਾਹਿਬ ਨੇ ਤੇ ਪੰਜਾਂ ਦਸਾਂ ਗੁਰੂਆਂ ਦਾ ਤਪ ਤੇਜ ਦਿੱਤਾ ਪੰਜਾਂ ਸਿੱਖਾਂ ਨੂੰ ਅਤੇ ਅਕਾਲ ਪੁਰਖ ਨੇ ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ ਲੈ ਕੇ ਉਰ ਪੰਥੇ ਜੀਵਨ ਜੋਤ ਜਗਾਇਆ ਪੰਥ ਦੇ ਹਿਰਦੇ ਵਿੱਚ ਜੀਵਨ ਜੋਤ ਜਗਾਈ ਤਬ ਤੇ ਖਾਲਸਾ ਅਮਰ ਭਇਓ ਜਮਦੂਤ ਕਾ ਦੰਬ ਨ ਨੇੜੇ ਆਏ ਇਹ ਵਡਿਆਈ ਸੀ ਜਿਹੜੀ ਪੰਜਾਂ ਪਿਆਰਿਆਂ ਨੂੰ ਮਿਲੀ ਜਿਨ੍ਹਾਂ ਪੰਜਾਂ ਪਿਆਰਿਆਂ ਦੀ ਤਾਬਿਆ ਸਾਨੂੰ ਕੀਤਾ ਗੁਰੂ ਸਾਹਿਬ ਜੀ ਨੇ ਜਿਹੜਾ ਕਿਹਾ ਕਿ ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ ਮੇਰੇ ਤੋਂ ਬਿਨਾ ਕੋਈ ਤੁਹਾਡਾ ਕੋਈ ਗੁਰੂ ਨਹੀਂ ਤੁਮ ਮੇਰੇ ਮੈਂ ਤੁਮਰਾ ਹੂਆ ਤੁਮਰਾ ਹਮਰਾ ਗੁਰੂ ਨਾ ਦੂਆ ਇਹ ਇਹ ਵਟਿਆਈ ਸਿੱਖ ਆਲਸਾ ਪੰਥ ਦੀ ਕਿ ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ ਮੇਰੇ ਤੋਂ ਬਿਨਾ ਤੁਹਾਡਾ ਕੋਈ ਗੁਰੂ ਨਹੀਂ ਗੁਰੂ ਨਹੀਂ ਅੱਜ ਸਾਡੀ ਜਿਹੜੀ ਅੱਜ ਸਾਡੀ ਬਦਕਿਸਮਤੀ ਆ ਸਾਡੀ ਕੌਮ ਦੀ ਬਦਕਿਸਮਤੀ ਆ ਅੱਜ ਪੰਜ ਪਿਆਰੇ ਜਿਹੜੇ ਬਾਦਲ ਪਰਿਵਾਰ ਦੇ ਨੌਕਰ ਬਣੇ ਬੈਠੇ ਇਹਦੀ ਵਜ੍ਹਾ ਨਾਲ ਸਾਡਾ ਕੌਮ ਦਾ ਸਾਡੀ ਦਾ ਘਾਣ ਹੋਇਆ ਇਹਦੀ ਵਜ੍ਹਾ ਨਾਲ ਅਕਾਲੀ ਦਰ ਨਸ਼ ਹੋਇਆ ਇਹਦੀ ਵਜ੍ਹਾ ਨਾਲ ਪ੍ਰਬੰਧਕ ਕਮੇਟੀ ਨਸ਼ ਹੋਈ ਇਹਦੀ ਵਜ੍ਹਾ ਨਾਲ ਕਾਲ ਤੱਕ ਕਿਤੇ ਦਿਸਦਾ ਨਹੀਂ ਜਿਹਨੂੰ ਦੁਨੀਆ ਪੂਜਦੀ ਸੀ ਜਿਹਨੂੰ ਦੁਨੀਆ ਦੇ ਬਾਦਸ਼ਾਹ ਮੱਥਾ ਟੇਕਦੇ ਸੀ ਇਹਦੀ ਵਜ੍ਹਾ ਨਾਲ ਗੁਰੂ ਨਾਨਕ ਦੀ ਦੀਨ ਦੀ ਪਾਤਸ਼ਾਹੀ ਖਤਮ ਹੋਈ ਇਹ ਅਸੀਂ ਇਸ ਤਰੀਕੇ ਨਾਲ ਲੁੱਟੇ ਗਏ ਅੱਜ ਬੜੇ ਪਵਿੱਤਰ ਦਿਨ ਤੇ ਜਿਹੜਾ ਦਿਨ ਅੱਜ ਸਾਰੇ ਸੰਸਾਰ ਭਰ ਵਿੱਚ ਸਿੱਖ ਬੜੀ ਚੜ੍ਹਦੀ ਕਲਾ ਨਾਲ ਮਨਾ ਰਹੇ ਹਨ ਸਾਡੀ ਸਿੱਖ ਕੌਮ ਦਾ ਜਨਮ ਦਿਨ ਹੈ ਸਿੰਘ ਸੱਭ ਸਭਿਅਤਾ ਦਾ ਜਨਮ ਦਿਨ ਹੈ ਅਤੇ ਖਾਲਸਾ ਧਰਮ ਦਾ ਜਨਮ ਦਿਨ ਹੈ ਜਿਹਬੇ ਤ ਪਉ ਗੁਰਦਈ ਤਹਬੇ ਤ ਤਨਸਿਉ ਲੀਨ ਆਪ ਤਨ ਕਾ ਚੇਲਾ ਭਇਆ ਇਉ ਸਤਿਗੁਰੂ ਕੀ ਗੁਰੂ ਸਾਹਿਬ ਨੇ ਜਿਸ ਵਿਧੀ ਨਾਲ ਪੰਜਾਂ ਪਿਆਰਿਆਂ ਨੂੰ ਖੰਡੇ ਦੀ ਪਹਲ ਦਿੱਤੀ ਉਸੇ ਵਿਧੀ ਨਾਲ ਆਪ ਲਈ ਇਉ ਸਤਿਗੁਰੂ ਨੇ ਕੀਤਾ ਅਤੇ ਪੰਜ ਪਿਆਰੇ ਸਾਜ ਕੇ ਪਾਈ ਜੈਤਾ ਜੀ ਦੀ ਗਵਾਈ ਪੰਜ بڑے ਪ੍ਰਭ ਕੇ ਦਰ ਹੈ ਔਰ ਪੰਜ ਕਾ ਮਾਨ ਹੈ ਗੁਰ ਦਰਬਾਰੇ ਪੰਜ ਕਕਾਰ ਦੀਏ ਗੁਰ ਨੇ ਪੁਨ ਪੰਜ ਕਾ ਪੰਜ ਵਕਾਰ ਨ ਮਾਰੇ ਪਾਈ ਜੈਤਾ ਜੀ ਲਿਖਦੇ ਕਿ ਦਸਮ ਪਾਤਸ਼ਾਹ ਨੇ ਪੰਜ ਪਿਆਰੇ ਜਦੋਂ ਸਾਜੇ ਉਹਨਾਂ ਨੂੰ ਇਹ ਵਡਿਆਈ ਦਿੱਤੀ ਅਕਾਲ ਪੁਰਖ ਦੀ ਕਿਰਪਾ ਨਾਲ ਪੰਜ بڑے ਪ੍ਰਭ ਕੇ ਦਰ ਹੈ ਔਰ ਪੰਜ ਕਾ ਮਾਨ ਹੈ ਗੁਰ ਦਰਬਾਰੇ ਪੰਜ ਕਕਾਰ ਦੀਏ ਗੁਰ ਨੇ ਪੁਨ ਪੰਜ ਕਾ ਪੰਜ ਵਕਾਰ ਨ ਮਾਰੇ ਆਦਮੀ ਦੇ ਮਨੁੱਖ ਦੇ ਸਿੱਖ ਦੇ ਆਤਮਾ ਦੇ ਦੁਸ਼ਮਣ ਹੁੰਦੇ ਨੇ ਪੰਜ ਵਕਾਰ ਪੰਜ ਵਕਾਰ ਮਾਰਨ ਲਈ ਪੰਜ ਬਾਣੀਆਂ ਸਾਨੂੰ ਬਖਸ਼ਿਸ਼ ਕੀਤੀਆਂ ਪੰਜ ਬਾਣੀਆਂ ਦੇ ਨਾਲ ਪੰਜ ਹਥਿਆਰ ਤੇ ਪੰਜ ਕਕਾਰ ਬਖਸ਼ਿਸ਼ ਕੀਤੇ ਜਿਹੜੇ ਸਾਡੀ ਜ਼ਿੰਦਗੀ ਦੀ ਸਾਡੇ ਇਹ ਮਨੁੱਖੀ ਜ਼ਿੰਦਗੀ ਦੀ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਲਈ ਗੁਰੂ ਸਾਹਿਬ ਜੀ ਨੇ ਇਹ ਪੰਜਾਂ ਪਿਆਰਿਆਂ ਦੀ ਪ੍ਰਣਾਲੀ ਜਿਹੜੀ ਸਾਜੀ ਉਹ ਉਹਦੀ ਮਹਾਨਤਾ ਹੀ ਹੈ ਕਿ ਗੁਰੂ ਸਾਹਿਬ ਨੇ ਗੁਰੂ ਖਾਲਸਾ ਕਹਿ ਕੇ ਬੁਲਾਇਆ ਅਸੀਂ ਅਸੀਂ ਸਰਬ ਲੋਹ ਦੇ ਵਿੱਚ ਵੀ ਪੜਦੇ ਆ ਗੁਰੂ ਸਾਹਿਬ ਜੀ ਦੇ ਆਪਣੇ ਬਚਨ ਨੇ ਗੁਰੂ ਆਪਨ ਪਉ ਖਾਲਸੇ ਦੀਨਾ ਦੁਤੀਆ ਰੂਪ ਸਤ ਗੁਰੂ ਗ੍ਰੰਥਾ ਗੁਰੂ ਸਾਹਿਬ ਜੀ ਨੇ ਆਪਣਾ ਤਪ ਤੇਜ ਦੇ ਕੇ ਇਹ ਪੰਜ ਪਿਆਰੇ ਸਾਜੇ ਗੁਰੂ ਆਪਨ ਪਉ ਖਾਲਸੇ ਦੀਨਾ ਦੁਤੀਆ ਰੂਪ ਸਤ ਗੁਰੂ ਗ੍ਰੰਥਾ ਭਾਈ ਜੈਤਾ ਜੀ ਲਿਖਦੇ ਨੇ ਕਿ ਦਹਜਾਮ ਕਾ ਜੇਤਾ ਤੇਜ ਹੋਤੋ ਗੁਰੂ ਗੋਬਿੰਦ ਸਿੰਘ ਦੇ ਪੰਥ ਸਜਾਇਓ ਦਸਾਂ ਜਾਮਿਆਂ ਦਾ ਜਿਹੜਾ ਤੇਜ ਸੀ ਪ੍ਰਤਾਪ ਸੀ ਤਾਕਤ ਸੀ ਉਹ ਦੇ ਕੇ ਦਸਮ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ ਦਹਿਜਾਮ ਕਾ ਜੇਤਾ ਤੇਜ ਹੋਤੋ ਗੁਰੂ ਗੋਬਿੰਦ ਸਿੰਘ ਦੇ ਪੰਥ ਸਜਾਇਓ ਦਹਿਜੋਤਨ ਕੀ ਪ੍ਰਭ ਜੋਤ ਲਿਓ ਔਰ ਪੰਥੇ ਜੀਵਨ ਜੋਤ ਜਗਾਇਓ ਤਬ ਤੇ ਖਾਲਸਾ ਅਮਰ ਭਇਓ ਜਮਕਾਲ ਕਾ ਦੰਬ ਨਾ ਨੇੜੇ ਆਇਓ ਗੁਰੂ ਸਾਹਿਬ ਜੀ ਦੇ ਜਦੋਂ ਪੰਜ ਪਿਆਰੇ ਸਾਜੇ ਉਹ ਪਾਈ ਜੈਤਾ ਜੀ ਦੀ ਲਗਵਾਈ ਹੈ ਉਹ ਕਹਿੰਦੇ ਨੇ ਕਿ ਗੁਰੂ ਸਾਹਿਬ ਨੇ ਤੇ ਪੰਜਾਂ ਦਸਾਂ ਗੁਰੂਆਂ ਦਾ ਤਪ ਤੇਜ ਦਿੱਤਾ ਪੰਜਾਂ ਸਿੱਖਾਂ ਨੂੰ ਅਤੇ ਅਕਾਲ ਪੁਰਖ ਨੇ ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ ਲੈ ਕੇ ਉਰ ਪੰਥੇ ਜੀਵਨ ਜੋਤ ਜਗਾਇਆ ਪੰਥ ਦੇ ਹਿਰਦੇ ਵਿੱਚ ਜੀਵਨ ਜੋਤ ਜਗਾਈ ਤੱਤੇ ਖਾਲਸਾ ਅਮਰ ਭਇਓ ਜਮਦੂਤ ਘਾਤਾਂ ਬੰਨ ਨੇੜੇ ਆਏ ਇਹ ਵਡਿਆਈ ਸੀ ਜਿਹੜੀ ਪੰਜਾਂ ਪਿਆਰਿਆਂ ਨੂੰ ਮਿਲੀ ਜਿਨ੍ਹਾਂ ਪੰਜਾਂ ਪਿਆਰਿਆਂ ਦੀ ਤਾਬਿਆ ਸਾਨੂੰ ਕੀਤਾ ਗੁਰੂ ਸਾਹਿਬ ਜੀ ਨੇ ਜਿਹੜਾ ਕਿਹਾ ਕਿ ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ ਮੇਰੇ ਤੋਂ ਬਿਨਾ ਕੋਈ ਤੁਹਾਡਾ ਕੋਈ ਗੁਰੂ ਨਹੀਂ ਤੁਮ ਮੇਰੇ ਮੈਂ ਤੁਮਰਾ ਹੂਆ ਤੁਮਰਾ ਹਮਰਾ ਗੁਰੂ ਨਾ ਦੂਆ ਇਹ ਇਹ ਵਟਿਆਈ ਸਿੱਖ ਆਲਸਾ ਪੰਥ ਦੀ ਕਿ ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ ਮੇਰੇ ਤੋਂ ਬਿਨਾ ਤੁਹਾਡਾ ਕੋਈ ਗੁਰੂ ਨਹੀਂ ਗੁਰੂ ਨਹੀਂ ਅੱਜ ਸਾਡੀ ਜਿਹੜੀ ਅੱਜ ਸਾਡੀ ਬਦਕਿਸਮਤੀ ਆ ਸਾਡੀ ਕੌਮ ਦੀ ਬਦਕਿਸਮਤੀ ਆ ਅੱਜ ਪੰਜ ਪਿਆਰੇ ਜਿਹੜੇ ਬਾਦਲ ਪਰਿਵਾਰ ਦੇ ਨੌਕਰ ਬਣੇ ਬੈਠੇ ਨੇ ਇਹਦੀ ਵਜ੍ਹਾ ਨਾਲ ਸਾਡਾ ਕੌਮ ਦਾ ਸਾਡੀ ਦਾ ਘਾਣ ਹੋਇਆ ਇਹਦੀ ਵਜ੍ਹਾ ਨਾਲ ਕਾਲੀਦਾਲ ਨਸ਼ ਹੋਇਆ ਇਹਦੀ ਵਜ੍ਹਾ ਨਾਲ ਪ੍ਰਬੰਧਕ ਕਮੇਟੀ ਨਸ਼ ਹੋਈ ਇਹਦੀ ਵਜ੍ਹਾ ਨਾਲ ਕਾਲ ਤਖਤ ਕਿਤੇ ਦਿਸਦਾ ਨਹੀਂ ਜਿਹਨੂੰ ਦੁਨੀਆ ਪੂਜਦੀ ਸੀ ਜਿਹਨੂੰ ਦੁਨੀਆ ਦੇ ਬਾਦਸ਼ਾਹ ਮੱਥਾ ਟੇਕਦੇ ਸੀ ਇਹਦੀ ਵਜ੍ਹਾ ਨਾਲ ਗੁਰੂ ਨਾਨਕ ਦੀ ਦੀਨ ਦੀ ਪਾਤਸ਼ਾਹੀ ਖਤਮ ਹੋਈ ਇਹ ਅਸੀਂ ਇਸ ਤਰੀਕੇ ਨਾਲ ਲੁੱਟੇ ਗਏ